ਨੂੰ ਪਤਾ ਹੈ, ਬੇਅੰਤ ਮਹਾਂਪੁਰਖ ਪਹੁੰਚੇ। ਮੈਂ ਸਾਰੇ ਮਹਾਂਪੁਰਖਾਂ ਨੂੰ ਬੇਨਤੀ ਕਰਾਂ ਬਈ ਖੜ ਕੇ ਸੰਗਤਾਂ ਨੂੰ ਦਰਸ਼ਨ ਵੀ ਦੇਣ ਤੇ ਸੰਗਤਾਂ ਦੇ ਵੀ ਦਰਸ਼ਨ ਕਰਨ। ਸਾਰੇ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਇਹ ਜਿਹਾ ਸੁਭਾਗਾ ਸਮਾਂ ਹੈ, ਅੱਜ ਉਹ ਮਹਾਰਾਜ ਛੇਵੇਂ ਪਾਤਸ਼ਾਹ ਦਾ ਦਿਹਾੜਾ, ਜਿਨ੍ਹਾਂ ਨੇ ਸਾਧ ਸੰਗਤ ਭੱਠ 'ਚ ਸੇਕ ਨਹੀਂ ਲੱਗਣ ਦਿੱਤਾ। ਕਿੱਡਾ ਗੁਰੂ ਸਮਰੱਥ ਹੋਣਾ ਹੈ, ਜਿਹੜਾ ਸਿੱਖ ਨੂੰ ਭੱਠ 'ਚ ਸੇਕ ਨਾ ਲੱਗਣ ਦੇਵੇ। ਇੱਕ ਮਹਾਂਪੁਰਖਾਂ ਨੇ ਬਚਨ ਸੁਣਾਇਆ ਧਮੋਟ ਵਾਲਿਆਂ ਨੇ, ਕਹਿੰਦੇ ਵੀ ਸਾਡੇ ਪਿੰਡ ਖੂਹ ਸੀ, ਛੇਵੇਂ ਪਾਤਸ਼ਾਹ ਨੇ ਉਹਦਾ ਪਾਣੀ ਮਿੱਠਾ ਕੀਤਾ। ਕਹਿੰਦੇ ਪਿੰਡ ਦੇ ਲੋਕਾਂ ਨੇ ਖੂਹ ਭਰਤਾ ਵੀ ਜਵਾਕ ਨਾ ਡੁੱਬ ਜਾਣ। ਕਹਿੰਦੇ ਇੱਕ ਬਾਬਾ ਘਾਣ ਸੀ, ਉਹਨੂੰ ਕਹਿੰਦੇ ਛੇਵੇਂ ਪਾਤਸ਼ਾਹ ਨੇ ਆਵਾਜ਼ ਦਿੱਤੀ ਵੀ ਉਹ ਖੂਹ ਭਰਿਆ ਪਿਆ, ਵੀ ਉਹਨੂੰ ਖਾਲੀ ਵਿੱਚੋਂ ਕੱਢਣਾ ਹੈ। ਕਹਿੰਦੇ ਜਦੋਂ ਉਹ ਪਾਣੀ ਪੀ ਕੇ ਕਹਿੰਦੇ ਆ ਵੀ ਸਾਡੇ ਤੋਂ ਰੋਗ ਟੁੱਟ ਗਏ। ਇਹ ਛੇਵੇਂ ਪਾਤਸ਼ਾਹ ਦੀ ਕਿਰਪਾ। ਇਸੇ ਕਰਕੇ ਸਾਧ ਸੰਗਤ, ਆਪਾਂ ਵੀ ਸਾਧ ਸੰਗਤ ਜੇ ਕਿਰਪਾ ਕਰਾਉਣੀ ਹੈ ਤੇ ਇਹ ਪ੍ਰੋਗਰਾਮ ਦੇ ਵਿੱਚ ਸੇਵਾ ਦਾ ਹਿੱਸਾ ਲਈਏ, ਇਹ ਗੁਰੂ ਦੀ ਖੁਸ਼ੀ ਹੋਊਗੀ। ਇਹ ਜਿਹੜਾ ਨਗਰ ਕੀਰਤਨ ਹੈ, ਇਹ ਛੇਵੇਂ ਪਾਤਸ਼ਾਹ ਆਪ ਕਲਾ ਵਰਤਾ ਰਹੇ ਹੈ, ਕਿਸੇ ਬੰਦੇ ਦਾ ਨਹੀਂ ਹੈ। ਆਪਾਂ ਕਦੋਂ ਦਾ ਜੰਮੇ, ਕਿਸੇ ਨੇ ਸੋਚਿਆ ਹੀ ਨਹੀਂ ਹੋਣਾ, ਮੇਰਾ ਕਹਿਣ ਦਾ ਮਤਲਬ ਹੈ। ਇਹ ਮਹਾਰਾਜ ਛੇਵੇਂ ਪਾਤਸ਼ਾਹ ਆਪ ਕਲਾ ਵਰਤਾਉਂਦੇ ਆ, ਉਹਨਾਂ ਦੀ ਕਲਾ ਵਰਤਾਈ ਹੋਈ ਹੈ ਨਗਰ ਕੀਰਤਨ 12 ਅਕਤੂਬਰ ਨੂੰ, 12 ਅਕਤੂਬਰ ਨੂੰ ਸ਼ੁਰੂ ਹੋਣਾ ਹੈ ਗਵਾਲੀਅਰ ਤੋਂ ਤੇ 18 ਤਰੀਕ ਨੂੰ ਸਮਾਪਤੀ ਹੋਣੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ। ਤਕਰੀਬਨ 7-8 ਦਿਨ ਲੱਗ ਜਾਣੇ ਆ ਰਾਹ 'ਚ। ਤੇ ਜਿਹੜੇ ਪੜਾਅ ਉਹ ਹਜੇ ਅਸੀਂ ਜਾ ਕੇ ਪ੍ਰੋਗਰਾਮ ਬਣਾ ਕੇ ਆਉਣਾ। ਪਹਿਲਾਂ ਗਵਾਲੀਅਰ ਤੱਕ ਜਾ ਕੇ ਆਵਾਂਗੇ, ਫਿਰ ਰਾਹ ਦੇ ਵਿੱਚ ਜਿੱਥੇ ਜਿੱਥੇ ਪ੍ਰੋਗਰਾਮ ਹੋਇਆ ਉਹ ਸੰਗਤਾਂ ਨੂੰ ਬੇਨਤੀ ਕੀਤੀ ਜਾਊ। ਸਾਰੀਆਂ ਸੰਗਤਾਂ ਦਾ ਤੇ ਮਹਾਂਪੁਰਖਾਂ ਦਾ ਧੰਨਵਾਦ ਕਰਨ ਦੀ ਖਾਤਰ ਸਾਡੇ ਕੋਲ ਕੋਈ ਸ਼ਬਦ ਨਹੀਂ ਹੈ। ਇਹੋ ਜਿਹਾ ਕੋਈ ਸ਼ਬਦ ਨਹੀਂ ਜਿਹੜਾ ਇਹ ਮਹਾਂਪੁਰਖਾਂ ਦਾ ਧੰਨਵਾਦ ਕਰੀਏ। ਪਰ ਬੇਨਤੀ ਇਹ ਹੈ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਆਪਾਂ ਚਿਮਟੇ ਕਹਿੰਦੇ, ਉਹ ਭੌ ਖੰਡਰੇ ਕਿਹਾ ਕਰਦੇ, ਆਪਾਂ ਢੋਲਕੀ ਕਹਿੰਦੇ ਆ, ਉਹ ਮਰਦੰਗ ਕਿਹਾ ਕਰਦੇ। ਇਹ ਜਿਹੜੇ ਜੋਟੀਆਂ ਦੇ ਸ਼ਬਦ ਆ, ਇਹਨੂੰ ਜਿਹਨੂੰ ਆਪਾਂ ਸਿੱਧਾ ਕੀਰਤਨ ਕਹਿੰਦੇ ਆ, ਇਹ ਲੋਕਾਂ ਨੂੰ ਭੁਲੇਖਾ ਹੈ ਵੀ ਸਿੱਧਾ ਕੀਰਤਨ ਆ, ਰਾਗ ਦਾ ਕੀਰਤਨ। ਇਹ ਜਿਹੜੇ ਜੋਟੀਆਂ ਦੇ ਸ਼ਬਦ ਆ, ਇਹ ਬਾਬੇ ਬੁੱਢੇ ਤੋਂ ਸ਼ੁਰੂ ਹੋਏ ਆ। ਬਾਬੇ ਬੁੱਢੇ ਵੇਲੇ ਚਾਰ ਚੌਂਕੀਆਂ ਨਿਕਲਦੀਆਂ ਹੁਣ ਵੀ।
ਜਿਹੜੀਆਂ ਚਾਰ ਚੌਕੀਆਂ ਨਿਕਲਦੀਆਂ ਤੇ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਬਾਬੇ ਬੁੱਢੇ ਨੂੰ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਤੋਂ ਉਪਰੰਤ ਚੌਕੀ ਕੱਢੀ ਤੇ ਕਹਿੰਦੇ, ਬਾਬਾ ਤੇਰੀ ਚੌਕੀ 'ਚ ਅਸੀਂ ਹਾਜ਼ਰ ਹੋਇਆ ਕਰਾਂਗੇ। ਹੁਣ ਚੌਕੀ ਜਦੋਂ ਨਿਕਲਦੀ ਹੈ ਪਹਿਲੀ ਤਾਂ ਸੰਗਤਾਂ ਉੱਠ ਕੇ ਖੜੀਆਂ ਹੋ ਜਾਂਦੀਆਂ ਵੀ ਛੇਵੇਂ ਪਾਤਸ਼ਾਹ ਦੇ ਬਚਨ ਕੀਤੇ ਆ। ਇਹ ਮਰਦੰਗ ਵਜਾਉਂਦਾ ਬਾਬਾ ਬੁੱਢਾ ਤੇ ਭਵ ਖੰਡਨੇ ਵਜਾਉਂਦਾ। ਆਪਾਂ ਸਾਧ ਸੰਗਤ ਗੱਡੀਆਂ ਤੇ ਜਾਣਾ ਤੇ ਬਾਬਾ ਬੁੱਢਾ 100 ਸਾਲ ਦੇ ਉੱਪਰ ਹੈ ਤੇ ਸਾਧ ਸੰਗਤ ਇੱਥੋਂ ਪੈਦਲ ਜਾ ਕੇ ਗਵਾਲੀਅਰ ਪਹੁੰਚ ਗਿਆ। ਆਪਾਂ ਗੱਡੀਆਂ ਤੇ ਵੀ ਇਹਦੇ ਘੋਲ ਕਰਨੀ ਆ। ਕਿਹੋ ਜਿਹੀ ਸੇਵਾ ਹੋਊ ਬਾਬੇ ਬੁੱਢੇ ਦੀ, 100 ਸਾਲ ਤੋਂ ਉੱਪਰ ਹੈ ਤੇ ਮਰਦੰਗ ਵਜਾਉਂਦਾ, ਭਵ ਖੰਡਨੇ ਵਜਾਉਂਦਾ ਗਵਾਲੀਅਰ ਪਹੁੰਚ ਗਿਆ। ਜਦੋਂ ਉਹਨੇ ਕੰਧ ਨੂੰ ਮੱਥਾ ਟੇਕਿਆ ਵੀ ਧੰਨ ਸੋ ਦੇਸ ਜਹਾਂ ਤੂੰ ਵਸਿਆ, ਸੱਚੇ ਪਾਤਸ਼ਾਹ ਆ ਧਰਤੀ ਨੂੰ ਕਿੰਨੇ ਭਾਗ ਲਾਏ, ਅਰਦਾਸ ਕਰੂਗਾ। ਉਹ ਕਹਿੰਦੇ ਵੀ ਗਾਹਾਂ ਤਾਂ ਜਾਣ ਨਹੀਂ ਦਿੰਦੇ। ਤੇ ਬਾਬੇ ਬੁੱਢਾ ਭਾਈ ਜੇਠੇ ਨੂੰ ਤੇ ਪੁਰਾਣੇ ਨੂੰ ਕਹਿੰਦਾ ਕੋਈ ਸ਼ਕਤੀ ਦਿਖਾਓ। ਫਿਰ ਭਾਈ ਜੇਠੇ ਤੇ ਪੁਰਾਣੇ ਵਰਗਿਆਂ ਨੇ ਜਦੋਂ ਸ਼ੇਰ ਬਣ ਬਣ ਕੇ ਜਹਾਂਗੀਰ ਦੀ ਹਿੱਕ ਤੇ ਚੜ੍ਹੇ ਤੇ ਫੇਰ ਆ ਸਮਾਂ ਸੁਭਾਗਾ ਸਮਾਂ ਪ੍ਰਾਪਤ ਹੋਇਆ ਜਿਹੜਾ ਬੰਦੀ ਛੋੜ ਦਿਹਾੜਾ। ਜਦੋਂ ਸ਼ੇਰ ਬਣ ਬਣ ਕੇ ਨਾ ਜਹਾਂਗੀਰ ਦੀ ਹਿੱਕ ਤੇ ਚੜ੍ਹਨ ਲੱਗੇ, ਉਹ ਕਹਿੰਦਾ ਵੀ ਸਾਧ ਸਤੀ ਆ ਗਈ। ਆਪਾਂ ਜੋਤਸ਼ੀ ਕਹਿੰਦੇ, ਨਜੂਮੀਏ ਕਹਿੰਦੇ ਆ ਮੁਸਲਮਾਨ। ਤੇ ਮੀਆਂ ਮੀਰ ਫਕੀਰ ਨੇ ਆਣ ਕੇ ਦੱਸਿਆ, ਕਹਿੰਦੇ ਜਹਾਂਗੀਰ ਬਾਦਸ਼ਾਹ ਨੂੰ, ਕਹਿੰਦੇ ਬਾਦਸ਼ਾਹ ਸਾੜ ਸਤੀ ਨਹੀਂ ਤੇਰੇ ਤੇ ਆਈ, ਸਾੜ ਸਤੀ ਆਈ ਹੈ ਚੰਦੂ ਹੋਣਾਂ ਤੇ। ਪਰ ਕਹਿੰਦੇ ਤੂੰ ਰੱਬ ਨੂੰ ਗਵਾਲੀਅਰ ਦੇ ਕਿਲੇ 'ਚ ਬੰਦ ਕਰੀ ਬੈਠਾ। ਕਹਿੰਦਾ ਰੱਬ ਕੌਣ ਹੈ? ਕਹਿੰਦਾ ਛੇਵੇਂ ਪਾਤਸ਼ਾਹ। ਇਹ ਮੀਆਂ ਮੀਰ ਫਕੀਰ ਦੇ ਕਹਿਣ ਤੇ ਆਹ ਸੁਭਾਗਾ ਸਮਾਂ ਆਇਆ। ਇਸ ਸੁਭਾਗੇ ਸਮੇਂ ਨੂੰ ਮੁੱਖ ਰੱਖਦਿਆਂ ਸੰਗਤਾਂ ਨੇ ਉਪਰਾਲਾ ਕੀਤਾ। 12 ਅਕਤੂਬਰ ਨੂੰ ਨਗਰ ਕੀਰਤਨ ਸ਼ੁਰੂ ਹੋਣਾ ਹੈ ਤੇ 18 ਤਰੀਕ ਨੂੰ ਸਮਾਪਤੀ ਹੋਣੀ ਹੈ। ਤੇ ਇਹ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਗਤਾਂ ਦਾ ਸਾਧ ਸੰਗਤ ਧੰਨਵਾਦ ਕੀਤਾ ਜਾਂਦਾ। ਸਾਡੇ ਕੋਲ ਕੋਈ ਸ਼ਬਦ ਨਹੀਂ ਜਿਹੜਾ ਤੁਹਾਡੇ ਪਰਥਾਏ ਅਸੀਂ ਵਰਤ ਗਏ, ਪਰ ਧੰਨਵਾਦ ਕਿਉਂ ਕਹਿਣਾ? ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਹੁਣ ਆਉਣ ਵਾਲਾ ਸਮਾਂ ਸਾਧ ਸੰਗਤ ਆਪ ਜੀ ਨੂੰ ਗੁਰਮੁਖ ਪਿਆਰੇ ਸੁਣਾ ਕੇ ਨਿਹਾਲ ਕਰਨਗੇ, ਨਾਲੇ ਸੰਗਤਾਂ ਦਾ ਧੰਨਵਾਦ ਕਰਨਗੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਚ ਮੀਟਿੰਗ ਨਹੀਂ, ਸੰਗਤ ਕਰਨੀ ਹੈ, ਮੀਟਿੰਗ ਲੀਡਰਾਂ ਦੀ ਹੁੰਦੀ ਹੈ। ਮੇਰਾ ਕਹਿਣ ਦਾ ਮਤਲਬ ਹੈ, ਲੀਡਰਾਂ ਨੇ ਝੂਠ ਬੋਲਣਾ, ਸੰਤ ਸੱਚ ਬੋਲਦੇ ਹੁੰਦੇ ਆ। ਮੇਰਾ ਕਹਿਣ ਦਾ ਮਤਲਬ ਹੈ, ਆਉਣ ਵਾਲੀ ਇਹ ਸੰਗਤ 28 ਤਰੀਕ ਨੂੰ ਮੋਗੇ ਕੋਲੇ ਪਿੰਡ ਰੌਲੀ ਹੈ, ਇਹ ਰੌਲੀ ਨਗਰ ਦੇ ਵਿੱਚ ਗੁਰੂ ਘਰ ਹੈ। 28 ਤਰੀਕ ਨੂੰ ਉੱਥੇ ਹੋਣੇ, ਉੱਥੋਂ ਦੇ ਨੇੜੇ ਨੇੜੇ ਦੇ ਸੰਤਾਂ ਨੂੰ ਸਾਰਿਆਂ ਨੂੰ ਬੁਲਾਇਆ ਜਾਣਾ। ਮੇਰਾ ਕਹਿਣ ਦਾ ਮਤਲਬ ਹੈ, ਇਹ ਸੰਗਤਾਂ ਨੂੰ ਬੇਨਤੀ ਹੈ, ਛੇਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਲਈਏ ਤੇ ਸਾਧ ਸੰਗਤ ਫਿਰ ਸਾਡਾ ਹੋ ਸਕਦਾ ਸਾਡਾ ਵੀ ਲੋਕ ਸੁਖੀਏ ਪਰਲੋਕ ਸੁਹੇਲੇ ਬਣ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਓ ਮਹਾਰਾਜ, ਆਓ, ਆਓ ਮਹਾਰਾਜ ਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹਾਂ, ਇੱਕ ਕਰਦੇ ਹਾਂ ਤੇ ਇਕੱਠਿਆਂ ਦੀ ਕਰ ਲੈਂਦੇ। ਇੱਕ ਮਿੰਟ, ਆਹ ਪਰੇ ਕਰ ਲੈ, ਆਹ ਪਰੇ ਕਰ। ਇਕੱਠਿਆਂ ਦੀ ਇੱਕ ਫੋਟੋ।
ਆ ਕਿ ਉਹ ਵੀ ਬਾਬਾ ਜੀ ਤੋਂ ਆਪਣਾ ਸਨਮਾਨ ਲੈਣ। ਪੱਤਰਕਾਰ ਵੀਰ ਦਰਬਾਰ ਚਾਵਲਾ ਜੀ, ਕੁਲਵਿੰਦਰ ਨਿਜ਼ਾਮਪੁਰ ਜੀ ਅਤੇ ਸੁਖਵੀਰ ਚਲਕੋਈਆਂ, ਜੇ ਕੋਈ ਹੋਰ ਵੀ ਪੱਤਰਕਾਰ ਆਇਆ ਵੀ, ਉਹ ਵੀ ਆ ਕੇ ਬਾਬਾ ਜੀ ਧੂੜਕੋਟ ਵਾਲੇ ਸਨਮਾਨ ਦੇਣਗੇ ਉਹਨਾਂ ਨੂੰ। ਧਰਮਿੰਦਰ ਜੀ ਪਹੁੰਚੇ ਨੇ ਜੀ ਨਿਊਜ਼ ਤੋਂ, ਉਹ ਵੀ ਸਨਮਾਨ ਲੈਣ। ਬੋਲੇ ਸੋ ਨਿਹਾਲ, ਸੋ ਨਿਹਾਲ। ਹੁਣ ਸਾਡੇ ਕੋਲੇ
ਸੋ ਨਿਹਾਲ।
ਜੈ ਜੈਕਾਰ ਬੋਲੋ ਜੀ। ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੇ ਪੱਤ, ਨਿਗਤਿਆਂ ਦੇ ਗਤ, ਨਿਆਸਰਿਆਂ ਦੇ ਆਸਰੇ।
ਗਵਾਲੀਅਰ ਦੇ ਕਿਲੇ ਚੋਂ 52 ਰਾਜਿਆਂ ਨੂੰ ਰਿਹਾ ਕਰਾਇਆ। ਇਸੇ ਖੁਸ਼ੀ ਦੇ ਵਿੱਚ ਆਉਣ ਵਾਲਾ ਜਿਹੜਾ ਬੰਦੀ ਛੋੜ ਦਿਵਸ ਹੈ, ਇਹ ਦੀਵਾਲੀ ਤੇ ਮਨਾਇਆ ਜਾਂਦਾ ਹੈ। 12 ਅਕਤੂਬਰ ਨੂੰ ਗਵਾਲੀਅਰ ਤੋਂ ਨਗਰ ਕੀਰਤਨ ਸ਼ੁਰੂ ਹੋਣਾ ਹੈ ਤੇ ਆਪ ਜੀ ਨੂੰ ਪਤਾ ਹੈ, 18 ਤਰੀਕ ਨੂੰ ਸਮਾਪਤੀ ਹੋਣੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ। ਅੱਜ ਦਾ ਜਿਹੜਾ ਸੰਗਤ ਹੈ, ਇਹ ਧਾਰਮਿਕ ਸੰਗਤ, ਇਹ ਇਸੇ ਪ੍ਰੋਗਰਾਮ ਦਾ ਇਕੱਠ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ,
ਪਹਿਲਾਂ ਸੰਗਤ ਹੋਈ ਸੀ ਪਿਛਲੇ ਮੰਡੇ, ਉਦੋਂ ਤਕਰੀਬਨ 22 ਮਹਾਂਪੁਰਖ ਪਹੁੰਚੇ ਸੀ, ਵੱਖ-ਵੱਖ ਸੰਪਰਦਾਵਾਂ ਤੋਂ, ਵੱਖ-ਵੱਖ ਜਥਿਆਂ ਤੋਂ। ਤੇ ਅੱਜ 27 ਦੇ ਕਰੀਬ ਅੱਜ ਸੰਤ ਮਹਾਂਪੁਰਖ ਅੱਜ ਪਹੁੰਚੇ ਆ, ਜਾਣੀ ਕਿ 27 ਸੰਤ ਮਹਾਂਪੁਰਖ, ਉਹਨਾਂ ਦੇ ਨਾਲ ਸੰਗਤ ਅਲੱਗ-ਅਲੱਗ ਜਥਿਆਂ ਤੋਂ, ਅਲੱਗ-ਅਲੱਗ ਜਿਹੜੇ ਹੈਗੇ ਆ ਸੰਗਤ ਉਹਨਾਂ ਦੇ ਸਥਾਨ ਨੇ, ਕੋਈ ਚੰਡੀਗੜ੍ਹ ਸਥਾਨ ਆ, ਕਿਸੇ ਦਾ ਮੋਗੇ ਸਥਾਨ ਆ। ਤੇ ਅੱਜ ਇਸ ਜਿੰਨਾ ਵੀ ਧਾਰਮਿਕ ਇਕੱਠ ਹੋਇਆ, ਇਹਦੇ ਵਿੱਚ ਕੁਝ ਫੈਸਲੇ ਲਏ ਗਏ ਆ। ਉਹਨਾਂ ਦੇ ਵਿੱਚ ਸੰਗਤ ਨੇ ਸਰਬਸੰਮਤੀ ਦੇ ਨਾਲ ਇਹ ਅੱਜ ਇੱਕ ਗੁਰਮਤਾ ਹੋਇਆ ਕਿ ਤਕਰੀਬਨ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸੰਗਤ ਕੀਤੀ ਜਾਊਗੀ। ਉੱਥੇ ਸੰਗਤ ਨੂੰ ਲਾਮਬੰਦ ਕਰਨ ਦੇ ਲਈ ਜਿਹੜੀ ਪਹਿਲੀ ਸੰਗਤ ਆ ਉਹ 28 ਤਰੀਕ ਨੂੰ ਮੋਗੇ ਦੇ ਵਿੱਚ ਕਰੀ ਜਾਣੀ ਹੈ। ਤੇ ਉਸ ਤੋਂ ਬਾਅਦ ਇੱਕ ਅੱਜ ਬਹੁਤ ਵੱਡਾ ਹੋਰ ਫੈਸਲਾ ਸੰਤਾਂ ਨੇ ਲਿਆ, ਸੰਤਾਂ ਮਹਾਂਪੁਰਖਾਂ ਨੇ, ਧੂਰਕੋਟ ਵਾਲੇ ਸੰਤਾਂ ਨੇ, ਜਿਹੜਾ ਕਿ ਸਾਰਾ ਇਹ ਪ੍ਰੋਗਰਾਮ ਉਲੀਕ ਰਹੇ ਨੇ ਅੱਗੇ ਹੋ ਕੇ। ਉਹਨਾਂ ਵੱਲੋਂ ਅੱਜ ਜਿਹੜੀ ਉਹ ਡੇਟ ਆ, ਜਿਹਦੀ ਕਿ ਸੰਗਤ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰਦੀ ਸੀ ਕਿ ਉਹ ਡੇਟ ਕਿਹੜੀ ਹੋਏਗੀ, ਉਹ ਡੇਟ 12 ਅਕਤੂਬਰ ਦੀ ਡੇਟ ਜਿਹੜੀ ਆ ਉਹ ਤੈਅ ਕਰ ਦਿੱਤੀ ਗਈ ਹੈ ਕਿ 12 ਅਕਤੂਬਰ ਨੂੰ ਜਿਹੜਾ ਇਹ ਬੰਦੀਛੋੜ ਮਾਰਚ ਜਿਹੜਾ ਉਹ ਚੱਲੂਗਾ। ਔਰ ਅੱਜ ਇਹਦੇ ਤੇ ਵੀ ਵਿਚਾਰਾਂ ਹੋਈਆਂ ਕਿ ਜਿਹੜਾ ਬੰਦੀਛੋੜ ਮਾਰਚ ਜਿਹੜਾ ਵਾ, ਗੁਰੂ ਹਰਗੋਬਿੰਦ ਸਾਹਿਬ ਜਿਸ ਤਰੀਕੇ ਦੇ ਨਾਲ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾ ਕੇ ਲਿਆਏ ਸੀ, ਔਰ ਉਦੋਂ ਮੁਗਲਾਂ ਦਾ ਰਾਜ ਸੀ, ਤੇ ਅੱਜ ਵੀ ਸ਼ਾਇਦ ਉਹ ਕਿਤੇ ਹਾਕਮਾਂ ਦੇ ਮਨ ਮਿਹਰ ਪੈ ਜਾਵੇ ਤੇ ਉਸੇ ਤਰੀਕੇ ਦੇ ਨਾਲ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਲਈ ਵੀ ਅਸੀਂ ਉੱਥੇ ਜਾ ਕੇ ਅਰਦਾਸ ਕਰੀਏ। ਤੇ ਇਹ ਇੱਕ ਬਹੁਤ ਵੱਡਾ ਜਿਹੜਾ ਪੂਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਮਾਰਚ ਜਿਹੜਾ ਬੰਦੀਛੋੜ ਮਾਰਚ ਜਿਹੜਾ ਜਿੱਥੋਂ ਜਿੱਥੋਂ ਗੁਰੂ ਹਰਗੋਬਿੰਦ ਸਾਹਿਬ ਆਏ ਸੀ, ਉੱਥੋਂ ਅਸੀਂ ਪਹਿਲਾਂ ਜਿਹੜਾ ਹੈਗਾ ਉਹ ਘੁਡਾਣੀ ਸਾਹਿਬ ਆਵਾਂਗੇ। ਘੁਡਾਣੀ ਸਾਹਿਬ ਤੋਂ ਫਿਰ ਜਿਹੜਾ ਸਮਾਪਤੀ ਆ ਉਹ ਅੰਮ੍ਰਿਤਸਰ ਕਰਾਂਗੇ। ਪਹਿਲਾਂ ਸੀਗਾ ਵੀ ਅੰਮ੍ਰਿਤਸਰ ਤੋਂ ਘੁਡਾਣੀ ਕਲਾਂ ਆਵਾਂਗੇ, ਪਰ ਹੁਣ ਥੋੜ੍ਹਾ ਜਿਹਾ ਰੂਟ ਦੇ ਵਿੱਚ ਚੇਂਜ ਕੀਤਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜਦੋਂ ਆਏ ਸੀ ਉਹ ਇੱਥੋਂ ਫਿਰ ਅੰਮ੍ਰਿਤਸਰ ਗਏ ਸੀ। ਤੇ ਇਹ ਸਾਰਾ ਜਿਹੜਾ ਜਿੱਦਾਂ ਉਹ ਇਤਿਹਾਸ ਦੇ ਵਿੱਚ ਜੋ ਵਰਣਨ ਹੈ, ਉਹ ਇਤਿਹਾਸਕ ਸਮੇਂ ਦੇ ਅਨੁਸਾਰ ਜਿੱਦਾਂ ਜਿੱਦਾਂ ਉਹ ਜਿਹੜੀ ਘਟਨਾ ਵਾਪਰੀ ਸੀ, ਕਿੱਦਾਂ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੂੰ ਪਹਾੜੀ ਰਾਜਿਆਂ ਨੂੰ, 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਜਿਹੜੇ ਕਿ ਮੌਤ ਦੀ ਸਜ਼ਾ ਕੱਟ ਰਹੇ ਸੀ ਉਹਨਾਂ ਨੂੰ ਛੁਡਾ ਕੇ ਲਿਆਏ ਸੀ, ਉਹਨਾਂ ਤੇ ਰਹਿਮਤ ਕੀਤੀ ਸੀ। ਤੇ ਅੱਜ ਵੀ ਫਿਰ ਪੂਰੀ ਸੰਗਤ ਜਿਹੜੀ ਆ ਉਹਨਾਂ ਦੇ ਵੀ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਜੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਨੇ ਤੇ ਆਪਾਂ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਹੋ ਕੇ ਇਸ ਜੋ ਮਹਾਯੱਗ ਜਿਹੜਾ ਮਹਾ ਇੱਕ ਮਾਰਚ ਜਿਹੜਾ ਬੰਦੀਛੋੜ ਮਾਰਚ ਜਿਹੜਾ ਕੱਢਣ ਜਾ ਰਹੀ ਆ ਸੰਗਤ ਸੰਤਾਂ ਮਹਾਂਪੁਰਖਾਂ ਦੇ ਨਾਲ, ਘੁਡਾਣੀ ਕਲਾਂ ਜਿੱਥੇ ਚੋਲਾ ਸਾਹਿਬ ਪਿਆ ਵਾ, ਉਸ ਜਗ੍ਹਾ ਦੇ ਦਰਸ਼ਨ ਵੀ ਕਰਨ ਉਹ ਆ ਕੇ, ਔਰ ਇਹ ਜਿਹੜਾ ਮਾਰਚ ਹੈ ਇਹਦਾ ਹਿੱਸਾ ਵੀ ਬਣਨ। ਸਾਰੀ ਸੰਗਤ ਨੂੰ ਬੇਨਤੀ ਆ, ਅਪੀਲ ਆ ਕਰਦੇ ਆ ਕਿ ਸਾਰੀ ਸੰਗਤ ਆਪਣੀ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇਸ ਬੰਦੀ ਛੋੜ ਮਾਰਚ ਦੇ ਵਿੱਚ ਜ਼ਰੂਰ ਆਪਣਾ ਜਿਹੜਾ ਹਿੱਸਾ ਵਾ, ਆਪਣਾ ਯੋਗਦਾਨ ਆ, ਜ਼ਰੂਰ ਪਾਉਣ।